ਕਿ ਪੁਲਿਸ ਵਿਕਾਉਂਦੀ ਹੈ, ਪੁਲਿਸ ਨਸ਼ੇ ਨਹੀਂ ਵਿਕਾਉਂਦੀ, ਪੁਲਿਸ ਦਾ ਰੋਕਣ ਦਾ ਕੰਮ ਹੈ। ਹੋ ਸਕਦਾ ਮਤਲਬ ਕਾਲੀਆਂ ਭੇਡੀਆਂ ਹਰੇਕ ਜਗ੍ਹਾ ਹੁੰਦੀਆਂ, ਅਸੀਂ ਵੀ ਸਮਾਜ 'ਚ ਸਾਡੇ 'ਚੋਂ ਕੁਝ ਬੰਦੇ ਭਟਕ ਗਏ ਹੋਣਗੇ, ਪਰ ਇਹ ਨਹੀਂ ਹੈਗਾ ਕਿ ਅਸੀਂ ਵਿਕਾ ਰਹੇ ਹਾਂ।
ਹੂੰ ਹੂੰ
ਅਸੀਂ ਇਹ ਇਹ ਜਿਹੇ ਸੈਮੀਨਾਰ ਮੈਂ ਤਕਰੀਬਨ ਹੁਣ ਤੱਕ ਘੱਟੋ ਘੱਟ ਪੰਦਰਾਂ ਸੋਲਾਂ ਪਿੰਡਾਂ 'ਚ ਦੋਨੇ ਸਬ ਡਿਵੀਜ਼ਨ ਦੇ ਦੋਨੇ ਥਾਣਿਆਂ 'ਚ ਮੈਂ ਕਰ ਚੁੱਕਿਆ।
ਜੀ।
ਇੱਥੇ ਅੱਜ ਠੱਠੀ ਭਾਈ ਆਉਣ ਦਾ ਮੇਰਾ ਇਹੀ ਮਕਸਦ ਸੀਗਾ ਵੀ ਇੱਕ ਕਮੇਟੀ ਬਣਾਈ ਜਾਵੇ ਆਪਾਂ ਪਿੰਡ 'ਚ, ਤਾਂ ਕਿ ਰਲ ਮਿਲ ਕੇ ਜਿਹੜੇ ਬੱਚੇ ਨਸ਼ੇ ਕਰਨ ਲੱਗੇ ਨੇ ਉਹਨਾਂ ਦਾ ਇਲਾਜ ਕਰਾਇਆ ਜਾਵੇ, ਤੇ ਜਿਹੜੇ ਬੱਚੇ ਨਸ਼ੇ ਵੇਚਣੋਂ ਹਟ ਨਹੀਂ ਰਹੇ, ਸੁਧਰ ਨਹੀਂ ਰਹੇ, ਤਾਂ ਉਹਨਾਂ ਦੇ ਖਿਲਾਫ ਅਸੀਂ ਫਿਰ ਕਾਰਵਾਈ ਕਰਾਂਗੇ ਜੋ ਬਣਦੀ ਕਾਰਵਾਈ।
ਹੂੰ ਜੀ।
ਵੀ ਆਪਾਂ ਸੁਧਰ ਜਾਈਏ, ਕਿਉਂ ਬਦਨਾਮੀ ਕਰਾ ਰਹੇ ਹਾਂ ਆਪਾਂ ਪਿੰਡ 'ਚ? ਸਵੇਰੇ ਸਵੇਰੇ ਬੰਦੇ ਉੱਠੇ ਨਹੀਂ ਹੁੰਦੇ ਤੇ ਚਾਹ ਪੀਤੀ ਨਹੀਂ ਹੁੰਦੀ ਤਾਂ ਪਹਿਲਾਂ ਹੀ ਪੁਲਿਸ ਪਹੁੰਚੀ ਹੁੰਦੀ।
ਇੱਕ ਜੂਏ ਦਾ ਅੱਡਾ ਵੀ ਸਰ ਚੱਲਦਾ ਪਿੰਡ 'ਚ, ਉਹਦਾ ਵੀ ਪਤਾ ਕਰੋ। ਬਹੁਤ ਤਕੜੇ ਪੱਧਰ ਤੇ ਚੱਲਦਾ ਜੀ।
ਚਲੋ ਤਾਂ ਚੱਲਦਾ, ਤੁਸੀਂ ਗੁਪਤ ਦੱਸੋ ਆਪਣਾ ਸਾਰਿਆਂ ਤਾਂ ਨਹੀਂ।
ਨਾ, ਉਹ ਸਾਰਿਆਂ ਨੂੰ ਦੱਸਤਾ, ਵੇਖ ਲਓ ਵੀ ਜਿਹੜਾ ਕੋਈ ਜ਼ਿੰਮੇਦਾਰ ਹੋਇਆ ਉਹ ਬਖਸ਼ਿਆ ਨਹੀਂ ਜਾਣਾ।
ਐਸਐਚਓ ਸਾਹਿਬ ਬੈਠੇ ਆ, ਡਿਪਟੀ ਸਾਹਿਬ ਬੈਠੇ ਆ,
ਇਹ ਤਾਂ ਥੋੜੇ ਥੋੜੇ ਵਾਲੇ ਉਹ ਮੋਟਾ ਹੀ ਚੱਲੀ ਜਾਂਦਾ ਕੰਮ, ਕਿਸੇ ਨੂੰ ਪਤਾ ਹੀ ਨਹੀਂ।
ਜਿੱਥੇ ਚੱਲਦਾ ਸਮਾਂ ਦੀ ਦੱਸੋ, ਪੜ੍ਹਦੇ ਨੇ ਦੱਸ।
ਕਰ ਲਾਂਗੇ ਦੱਸਿਆ। ਹੋਰ ਪਿੰਡ ਦੀ ਕੋਈ ਸਮੱਸਿਆ, ਕੋਈ ਝਗੜਾ ਕਿਸੇ ਦਾ ਕੋਈ ਹੋਰ?
ਬਸ ਠੀਕ ਹੈ ਸਰ, ਚਲੋ ਸਾਰੀ ਪੰਚਾਇਤ ਦੇ ਸਾਹਮਣੇ ਤੂੰ ਕਿਹਾ ਇਹ ਗੱਲ, ਇਹ ਸਰ ਕੱਲ ਨੂੰ ਕੋਈ ਆ ਕੇ।
ਅੱਛਾ, ਇੱਕ ਗੱਲ ਹੋਰ ਕਰਨੀ ਸੀ ਤੁਹਾਡੇ ਨਾਲ। ਤੁਸੀਂ ਸਾਰਿਆਂ ਨੇ ਅਖਬਾਰਾਂ 'ਚ ਪੜ੍ਹਿਆ ਹੋਣਾ, ਤਿੰਨ ਨਵੇਂ ਕਾਨੂੰਨ ਆ ਗਏ ਨੇ। ਪਹਿਲਾਂ ਸੀਗਾ ਆਈਪੀਸੀ, ਇੰਡੀਅਨ ਪੀਨਲ ਕੋਡ, ਜਾਂ ਜਿਹਨੂੰ ਆਪਾਂ ਜਾਬ ਉਹ ਕਹਿੰਦੇ ਸੀ ਭਾਰਤੀ ਦੰਡਾਵਲੀ ਕਹਿੰਦੇ ਸੀ ਜਿਹਨੂੰ, ਤੇ ਫਿਲਮਾਂ 'ਚ ਆਪਾਂ ਸੁਣਦੇ ਸੀ ਤਾਜ਼ੀਰਾਤੇ ਹਿੰਦ, ਉਹ ਇੰਡੀਅਨ ਪੀਨਲ ਕੋਡ ਸੀਗਾ। ਇੱਕ ਸੀਗਾ ਸੀਆਰਪੀਸੀ, ਜਿਸ 'ਚ ਸਾਰਾ ਪ੍ਰੋਸੀਜਰ ਦਿੱਤਾ ਹੋਇਆ ਸੀ। ਇੱਕ ਸੀਗਾ ਐਵੀਡੈਂਸ ਐਕਟ, ਜਿਹਦੇ 'ਚ ਜਿਹਦੇ ਤਹਿਤ ਸਾਰੀ ਸ਼ਹਾਦਤ ਇਕੱਠੀ ਕਰਦੇ ਸੀ ਤੇ ਕੋਰਟਾਂ 'ਚ ਜਿਹੜੀ ਪ੍ਰੂਵ ਹੁੰਦੀ ਸੀ। ਉਹ ਤਿੰਨਾਂ ਦੀ ਥਾਂ ਤੇ ਨਵੇਂ ਕਾਨੂੰਨ ਆ ਗਏ ਨੇ। ਬਾਕੀ ਤਾਂ ਸਾਰਾ ਮਤਲਬ ਤੁਹਾਨੂੰ ਹੌਲੀ ਹੌਲੀ ਪਤਾ ਲੱਗੇਗਾ, ਪਰ ਮੇਨ ਗੱਲਾਂ ਹੈਗੀਆਂ ਉਸ 'ਚ ਕਾਫੀ ਚੀਜ਼ਾਂ ਜਿਹੜੀਆਂ ਨੇ ਵਧੀਆ ਚੀਜ਼ਾਂ ਆਈਆਂ ਨੇ, ਜਿਹੜੀਆਂ ਕਿ ਤੁਹਾਡੇ ਦੱਸਣ ਲਈ ਮੈਂ ਦੱਸਦਾ ਵੀ ਇੱਕ ਤਾਂ ਟਰਾਇਲ ਦਾ ਸਮਾਂ ਘੱਟ ਹੋ ਗਿਆ ਹੈਗਾ, ਵੀ ਜਿਹੜਾ ਸਾਲਾਂ ਬੱਧੀ ਚੱਲੀ ਜਾਂਦੇ ਸੀ ਮੁਕੱਦਮੇ, ਗਵਾਹ ਨਹੀਂ ਭੁਗਤਦੇ ਸੀਗੇ, ਅਦਾਲਤਾਂ ਫੈਸਲੇ ਤੇ ਹੀ ਸਾਲ-ਸਾਲ ਚੱਲੀ ਜਾਂਦਾ ਸੀ ਕੇਸ, ਉਹ ਇਹੋ ਜਿਹਾ ਕੁਝ ਨਹੀਂ ਹੋਏਗਾ। ਹੁਣ ਤਿੰਨ ਕੁ ਸਾਲ ਦੇ ਵਿੱਚ ਤਕਰੀਬਨ, ਕੋਈ ਫਿਕਸ ਨਹੀਂ ਹੈ, ਪਰ ਤਿੰਨ ਸਵਾ ਤਿੰਨ ਸਾਲ ਦੇ ਵਿੱਚ ਹਰੇਕ ਕੇਸ ਦਾ ਫੈਸਲਾ ਹੋ ਜਾਏਗਾ, ਤਾਂ ਕਿ ਮਤਲਬ ਜਿਹਦੇ ਨਾਲ ਧੱਕਾ ਹੋਇਆ ਉਹਨੂੰ ਇਨਸਾਫ ਮਿਲ ਜਾਏਗਾ।
ਇੱਕ ਉਸ 'ਚ ਹੋਰ ਸਭ ਤੋਂ ਚੰਗੀ ਗੱਲ ਜਿਹੜੀ ਮੈਨੂੰ ਲੱਗਦੀ ਹੈ ਚੰਗੀ ਗੱਲ, ਉਹ ਇਹ ਹੈਗੀ ਹੈ ਵੀ ਪਹਿਲਾਂ ਤੁਹਾਡੇ ਜ਼ਿਆਦਾ ਆਪਾਂ ਪਤਾ ਹੀ ਹੈ ਇੱਥੇ ਬਾਹਰ ਜਾਣ ਦਾ ਹਰੇਕ ਨੂੰ ਲਾਲਸਾ ਹੁੰਦੀ ਹੈ, ਠੱਗੀਆਂ ਮਰਵਾ ਲੈਂਦੇ ਆਪਾਂ, ਲੱਖਾਂ ਰੁਪਏ ਜ਼ਮੀਨ ਵੇਚ ਕੇ ਆਪਦੀ ਪੱਲੇ ਜਿਹੜੀ ਕਿੱਲੇ ਕਿੱਲੇ ਦੋ ਦੋ ਕਿੱਲੇ ਹੁੰਦੀ ਆ ਉਹ ਵੇਚ ਕੇ ਤੇ ਆਪਾਂ ਏਜੰਟਾਂ ਨੂੰ ਦੇ ਦਿੰਦੇ ਆ। ਉਹੇ ਜਿਹੇ ਕੇਸ 'ਚ ਜਦੋਂ ਫੈਸਲਾ ਹੋਊਗਾ ਤੇ ਉਹ ਦੋਸ਼ੀ ਪਾਇਆ ਗਿਆ ਬੰਦਾ, ਤਾਂ ਉਹਨੇ ਜਿੰਨੀ ਵੀ ਪ੍ਰਾਪਰਟੀ ਬਣਾਈ ਆ ਉਹਦੇ ਵਿੱਚੋਂ ਤੁਹਾਡੀ ਹੱਕ ਰਸੀ, ਜੇ ਤੁਸੀਂ ਵੀਹ ਤੀਹ ਲੱਖ ਰੁਪਇਆ ਉਹਨੂੰ ਦਿੱਤਾ ਹੈ, ਉਹ ਤੁਹਾਡੇ ਪੈਸੇ ਰਿਕਵਰ ਕਰਕੇ ਦਿੱਤੇ ਜਾਣਗੇ ਕੋਰਟ ਵੱਲੋਂ। ਇਹ ਮਤਲਬ ਚੰਗਾ ਕਾਨੂੰਨ ਹੈ। ਪਹਿਲਾਂ ਤਾਂ ਸੀਗਾ ਚਲੋ ਜੇ ਸਜ਼ਾ ਵੀ ਹੋ ਗਈ ਤੁਹਾਡੀ ਹੱਕ ਰਸੀ ਥੋੜੀ ਨਾ ਹੋਈ, ਤੁਹਾਡੇ ਪੈਸੇ ਤਾਂ ਉਹੀ ਉਹੀ ਫਾਇਦਾ ਉਠਾ ਗਿਆ ਉਹ, ਤੇ ਉਦੋਂ ਬਾਅਦ ਸਜ਼ਾ ਭੁਗਤ ਕੇ ਜਾਂ ਬਰੀ ਹੋ ਕੇ ਜਿਵੇਂ ਵੀ ਉਹ ਉਹ ਤਾਂ ਹੱਕ ਰਸੀ ਨਾ। ਪਰ ਹੁਣ ਜਿਵੇਂ ਐਨ ਡੀ ਪੀ ਐਸ ਦੇ ਵਿੱਚ ਪ੍ਰਾਪਰਟੀ ਜ਼ਬਤ ਹੁੰਦੀ ਹੈ, ਉਹਦੀ ਪ੍ਰਾਪਰਟੀ ਜ਼ਬਤ ਕਰਕੇ ਤੁਹਾਨੂੰ ਪੈਸੇ ਦਿੱਤੇ ਜਾਣਗੇ। ਵਧੀਆ ਕਾਨੂੰਨ ਬਣੇ ਨੇ, ਮਤਲਬ ਹੌਲੀ ਹੌਲੀ ਤੁਹਾਨੂੰ ਦੱਸਦੇ ਰਹਾਂਗੇ ਜਿਵੇਂ ਜਿਵੇਂ ਤੁਸੀਂ ਮਤਲਬ ਸਾਡੇ ਨਾਲ ਵਾਹ ਪੈਂਦਾ ਰਿਹਾ। ਇਹ ਤਿੰਨੇ ਨਵੇਂ ਕਾਨੂੰਨ ਬਣ ਗਏ ਨੇ ਹੁਣ। ਤੇ ਦੂਸਰਾ ਮਤਲਬ ਵੀਡੀਓ ਰਿਕਾਰਡਿੰਗ ਵਾਲਾ ਵੀ ਹੈਗਾ, ਮਤਲਬ ਜਿਵੇਂ ਗਵਾਹਾਂ ਦੇ ਬਿਆਨ ਹੁੰਦੇ ਸੀ ਪਹਿਲਾਂ ਬੰਦੇ ਮੁੱਕਰ ਜਾਂਦੇ ਸੀ, ਹੁਣ ਅਸੀਂ ਵੀਡੀਓ ਰਿਕਾਰਡਿੰਗ ਕਰਿਆ ਕਰਾਂਗੇ ਬਿਆਨਾਂ ਦੀ, ਉਹ ਕੋਰਟ 'ਚ ਪੇਸ਼ ਹੋਇਆ ਕਰਨਗੇ, ਉਹ ਤੋਂ ਮੁੱਕਰ ਨਹੀਂ ਸਕਦਾ ਬੰਦਾ ਇੰਨੀ ਜਲਦੀ। ਇਹ ਚੀਜ਼ਾਂ ਮਤਲਬ ਚੰਗੀਆਂ ਆਈਆਂ ਨੇ ਜਿਹੜੀਆਂ ਕਿ ਮਤਲਬ ਆਪਾਂ ਨੂੰ ਮਤਲਬ ਕਾਨੂੰਨ ਨੂੰ ਪਾਰਦਰਸ਼ੀ ਬਣਾਉਣਗੀਆਂ। ਤੇ ਦੂਸਰੀ ਗੱਲ, ਜਿਹੜਾ ਦੋਸ਼ ਜਿਹਨੇ ਜੁਰਮ ਕੀਤਾ ਉਹਨੂੰ ਉਹਦੇ ਦੋਸ਼ ਸਾਬਤ ਹੋਇਆ ਕਰਨਗੇ। ਹੁਣ ਬਰੀ ਹੋਣ ਵਾਲੇ ਤੁਸੀਂ ਕੇਸ ਘੱਟ ਗਿਣੋਗੇ, ਘੱਟ ਆਉਣਗੇ ਬਰੀ ਹੋਣ ਵਾਲੇ, ਸਜ਼ਾ ਹੀ ਹੋਇਆ ਕਰਨਗੇ ਜਿਹਦੇ ਚਲਾਨ ਹੋ ਗਿਆ ਹੋਵੇ। ਤੋ ਇਹਨਾਂ ਤੁਹਾਨੂੰ ਨਵੇਂ ਕਾਨੂੰਨਾਂ ਬਾਰੇ ਮੈਂ ਦੱਸਣਾ ਚਾਹੁੰਦਾ ਸੀ।
ਅ, ਨਸ਼ਿਆਂ ਦੀ ਰੋਕਥਾਮ ਦੇ ਸੰਬੰਧੀ ਅੱਜ ਪਿੰਡ ਠੱਠੀ ਭਾਈ ਦੇ ਵਿਖੇ ਥਾਣਾ ਮੁਖੀ ਅ, ਦਿਲਬਾਗ ਸਿੰਘ ਬਰਾੜ ਤੇ ਥਾਣਾ ਅ, ਸਮਾਲਸਰ ਤੋਂ ਦਿਲਬਾਗ ਸਿੰਘ ਬਰਾੜ ਪੁਲਿਸ ਪਾਰਟੀ ਸਮੇਤ ਪਹੁੰਚੇ ਤੇ ਅ, ਜਿਹੜੇ ਬਾਘਾ ਪੁਰਾਣਾ ਤੋਂ ਅ, ਡਿਪਟੀ ਸਾਹਿਬ ਵੀ ਇੱਥੇ ਮੌਜੂਦ ਨੇ। ਸੋ ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ। ਜਿਸ ਤਰ੍ਹਾਂ ਸਰਕਾਰਾਂ ਸਮੇਂ-ਸਮੇਂ ਸਿਰ ਬਦਲਦੀਆਂ ਰਹਿੰਦੀਆਂ ਤੇ ਨਸ਼ੇ ਦੇ ਮੁੱਦੇ ਤੇ ਅ, ਜਿਹੜੇ ਵੱਖ-ਵੱਖ ਤਰ੍ਹਾਂ ਦੇ ਸੈਮੀਨਾਰ ਵੀ ਹੁੰਦੇ ਰਹਿੰਦੇ ਆ, ਅੱਜ ਉਹਨਾਂ ਨੂੰ ਆਪਾਂ ਪੁੱਛਦੇ ਹਾਂ ਕਿ ਜਿਸ ਤਰ੍ਹਾਂ ਅ, ਲੋਕਾਂ ਦਾ ਹਮੇਸ਼ਾ ਗਿਲਾ ਰਹਿੰਦਾ ਹੈ ਕਿ ਅ, ਜਿਹੜੀਆਂ ਸਰਕਾਰਾਂ ਨੇ ਉਹ ਨਸ਼ਿਆਂ ਦੇ ਮੁੱਦੇ ਤੇ ਸਰਕਾਰਾਂ ਬਦਲ ਜਾਂਦੀਆਂ ਨੇ ਪਰ ਨਸ਼ੇ ਉਸੇ ਤਰ੍ਹਾਂ ਵਿਕਦੇ ਰਹਿੰਦੇ ਨੇ। ਅੱਜ ਜਿਹੜਾ ਨਸ਼ਿਆਂ ਦੇ ਮੁੱਦੇ ਤੇ ਸੈਮੀਨਾਰ ਹੋਇਆ ਹੈ, ਅ, ਸੋ ਅੱਜ ਵੀ ਲੋਕਾਂ ਦੇ ਵਿੱਚ ਜਿਹੜਾ ਹੈਗਾ ਹੈ, ਇਹ ਆਮ ਚਰਚਾ ਪਾਈ ਜਾਂਦੀ ਹੈ ਵੀ ਜਿਹੜੇ ਅ, ਨਸ਼ੇ ਹੈ ਉਸੇ ਤਰ੍ਹਾਂ ਹੀ ਵਿਕਦੇ ਰਹਿੰਦੇ ਨੇ। ਲੋਕ ਕਹਿੰਦੇ ਆ ਜਿਹੜੇ ਨਸ਼ੇ ਹੈ ਸਰਕਾਰ ਵਿਕਾਉਂਦੀ ਹੈ ਜਾਂ ਪੁਲਿਸ ਵਿਕਾਉਂਦੀ ਹੈ, ਪਰ ਪੁਲਿਸ ਇਸ ਸੰਬੰਧੀ ਕੀ ਕਹਿੰਦੀ ਹੈ, ਡੀਐਸਪੀ ਸਾਹਿਬ ਦੇ ਨਾਲ ਗੱਲਬਾਤ ਕਰਦੇ ਆ, ਉਹ ਕੀ ਅ, ਇਸ ਸੰਬੰਧੀ ਜਿਹੜਾ ਕਹਿੰਦੇ ਨੇ।
ਦੇਖੋ ਜੀ, ਇਸ ਗੱਲ ਤੇ ਮੈਨੂੰ ਇਤਰਾਜ਼ ਹੈ ਕਿ ਪੁਲਿਸ ਵਿਕਾਉਂਦੀ ਹੈ। ਪੁਲਿਸ ਨਸ਼ੇ ਨਹੀਂ ਵਿਕਾਉਂਦੀ, ਪੁਲਿਸ ਦਾ ਰੋਕਣ ਦਾ ਕੰਮ ਹੈ।
ਹੂੰ
ਹੋ ਸਕਦਾ ਮਤਲਬ ਕਾਲੀਆਂ ਭੇਡੀਆਂ ਹਰੇਕ ਜਗ੍ਹਾ ਹੁੰਦੀਆਂ, ਅਸੀਂ ਵੀ ਸਮਾਜ 'ਚ ਸਾਡੇ 'ਚੋਂ ਕੁਝ ਬੰਦੇ ਭਟਕ ਗਏ ਹੋਣਗੇ, ਪਰ ਇਹ ਨਹੀਂ ਹੈਗਾ ਕਿ ਅਸੀਂ ਵਿਕਾ ਰਹੇ ਹਾਂ।
ਹੂੰ
ਅਸੀਂ ਇਹ ਇਹ ਜਿਹੇ ਸੈਮੀਨਾਰ ਮੈਂ ਤਕਰੀਬਨ ਹੁਣ ਤੱਕ ਘੱਟੋ ਘੱਟ ਪੰਦਰਾਂ ਸੋਲਾਂ ਪਿੰਡਾਂ 'ਚ ਦੋਨੇ ਸਬ ਡਿਵੀਜ਼ਨ ਦੇ ਦੋਨੇ ਥਾਣਿਆਂ 'ਚ ਮੈਂ ਕਰ ਚੁੱਕਿਆ।
ਜੀ।
ਇੱਥੇ ਅੱਜ ਠੱਠੀ ਭਾਈ ਆਉਣ ਦਾ ਮੇਰਾ ਇਹੀ ਮਕਸਦ ਸੀਗਾ ਵੀ ਇੱਕ ਕਮੇਟੀ ਬਣਾਈ ਜਾਵੇ ਆਪਾਂ ਪਿੰਡ 'ਚ, ਤਾਂ ਕਿ ਰਲ ਮਿਲ ਕੇ ਜਿਹੜੇ ਬੱਚੇ ਨਸ਼ੇ ਕਰਨ ਲੱਗੇ ਨੇ ਉਹਨਾਂ ਦਾ ਇਲਾਜ ਕਰਾਇਆ ਜਾਵੇ, ਤੇ ਜਿਹੜੇ ਬੱਚੇ ਨਸ਼ੇ ਵੇਚਣੋਂ ਹਟ ਨਹੀਂ ਰਹੇ, ਸੁਧਰ ਨਹੀਂ ਰਹੇ, ਤਾਂ ਉਹਨਾਂ ਦੇ ਖਿਲਾਫ ਅਸੀਂ ਫਿਰ ਕਾਰਵਾਈ ਕਰਾਂਗੇ, ਜੋ ਬਣਦੀ ਕਾਰਵਾਈ ਅਸੀਂ ਕਰਾਂਗੇ।
ਹੂੰ ਜੀ।
ਅਸੀਂ ਪਿਛਲੇ ਸਮੇਂ ਦੌਰਾਨ ਕਾਫੀ ਮੁਕੱਦਮੇ ਦਰਜ ਕੀਤੇ ਨੇ, ਪਰ ਅਸੀਂ ਫਿਰ ਵੀ ਨੌਜਵਾਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਸੁਧਰਨਾ ਚਾਹੁੰਦੇ ਆ, ਅਸੀਂ ਪਰਚਾ ਦੇਣਾ ਸਾਡਾ ਕੋਈ ਹੱਲ ਨਹੀਂ ਹੈਗਾ।
ਜਿਹੜਾ ਜੀ
ਪਰਚੇ ਦੇਣ ਨਾਲ ਹੱਲ ਨਹੀਂ ਹੁੰਦਾ, ਪਰਚੇ ਦੇਣ ਨਾਲ ਸਾਡੀ ਪ੍ਰੋਬਲਮ ਵੱਧ ਜਾਂਦੀ ਹੈ। ਉਹਦੇ ਜ਼ਿਆਦਾ ਬੈਟਰ ਹੈ ਜੇ ਬੱਚੇ ਸੁਧਰਨ। ਜਿਹੜੇ ਜੇ ਇਸ ਪਿੰਡ ਚੋਂ ਜਿਵੇਂ ਕੁਝ ਬੱਚਿਆਂ ਨੇ ਸੁਧਰਨ ਦਾ ਪ੍ਰਣ ਕੀਤਾ ਹੈ, ਉਹ ਚੰਗੀ ਗੱਲ ਹੈ। ਅਸੀਂ ਇਹ ਮੈਸੇਜ ਹੋਰਾਂ ਪਿੰਡਾਂ 'ਚ ਵੀ ਦੇਵਾਂਗੇ ਤੇ ਤੁਹਾਡੇ ਰਾਹੀਂ ਵੀ ਅਸੀਂ ਕਹਿੰਦੇ ਹਾਂ, ਜਿਹੜੇ ਬੱਚੇ ਸੁਧਰਨਾ ਚਾਹੁੰਦੇ ਆ ਉਹ ਸਾਡੇ ਕੋਲੇ ਆਉਣ, ਅਸੀਂ ਉਹਨਾਂ ਨੂੰ ਬਿਲਕੁਲ ਮੌਕਾ ਦੇਵਾਂਗੇ।
ਹੂੰ
ਪਰ ਜਿਹੜੇ ਨਹੀਂ ਸੁਧਰਨਗੇ, ਜਿਹੜੇ ਨਸ਼ੇ ਵੇਚਣੋਂ ਨਹੀਂ ਹਟਣਗੇ, ਉਹਨਾਂ ਦੇ ਖਿਲਾਫ ਤਾਂ ਅਸੀਂ ਕਾਰਵਾਈ ਕਰਾਂਗੇ ਜੋ ਬਣਦੀ।
ਠੱਠੀ ਠੱਠੀ ਭਾਈ ਦੇ ਵਿੱਚ ਜੇ ਅ, ਜੇਕਰ ਕਰੀਏ ਤਾਂ ਠੱਠੀ ਭਾਈ ਦੇ ਵਿੱਚ ਪਿਛਲੇ ਦਿਨਾਂ 'ਚ ਕਾਫੀ ਲੰਬੀ ਚਰਚਾ ਚੱਲੀ ਸੀ ਕਿ ਇੱਥੇ ਬਹੁਤ ਜ਼ਿਆਦਾ ਨਸ਼ਾ ਵਿਕ ਰਿਹਾ ਹੈ। ਸੋ ਉਹ ਉਹਨੂੰ ਆਪਾਂ ਕੀ ਮੰਨਦੇ ਹਾਂ, ਕਿਉਂ ਨਹੀਂ ਉਹ ਰੋਕ ਰਿਹਾ ਜੀ ਨਸ਼ਾ ਵਿਕਣਾ?
ਸਰਦਾਰ ਜੀ, ਜੋ ਹੁਣ ਸਾਡੇ ਕੋਲੇ ਹੈਗੇ ਨੇ, ਅਸੀਂ ਜੋ ਵੀ ਪਿੰਡ ਦੇ ਜਿਹੜੇ ਜਿਹੜੇ ਵੀ ਪਹਿਲਾਂ ਵੇਚਦੇ ਸੀਗੇ, ਸਾਰਿਆਂ ਦੇ ਸਾਡੀਆਂ ਰੇਡਸ ਤਕਰੀਬਨ ਦੂਏ ਤੀਏ ਦਿਨ ਅਸੀਂ ਰੇਡ ਕਰਦੇ ਹਾਂ, ਉਹਨਾਂ ਦੇ ਘਰੇ ਤਲਾਸ਼ੀ ਲੈ ਕੇ ਜਾਂਦੇ ਹਾਂ ਤੇ ਉਹ ਚੀਜ਼ ਤੋਂ ਹੀ ਇਹ ਚੀਜ਼ ਠੱਲ ਪਾਏਗੀ।
ਜੀ। ਹੂੰ
ਬਾਕੀ ਜੋ ਵੀ ਕੋਈ ਇਨਫੋਰਮੇਸ਼ਨ ਦੇਣਾ ਚਾਹੁੰਦਾ ਹੈ, ਮੇਰਾ ਪਰਸਨਲ ਨੰਬਰ ਲੈ ਸਕਦਾ ਹੈ, ਐਸਐਚਓ ਸਾਹਿਬ ਦੇ ਨੰਬਰ ਤੇ ਇਨਫੋਰਮੇਸ਼ਨ ਦਿਓ, ਬਲਕਿ ਉਹ ਚੰਗੀ ਗੱਲ ਹੋਏਗੀ।
ਜੀ
ਲੋਕ ਇਹਨੂੰ ਮਾੜਾ ਸਮਝਦੇ ਆ ਵੀ ਪੁਲਿਸ ਦਾ ਟਾਊਟ ਆ। ਅਸੀਂ ਕਹਿੰਦੇ ਆ ਵੀ ਜੇ ਤੁਸੀਂ ਸੁਧਾਰਨਾ ਚਾਹੁੰਦੇ ਹੋ ਆਪਦੇ ਪਿੰਡ ਨੂੰ, ਇਨਫੋਰਮੇਸ਼ਨ ਦਿਓਗੇ, ਜਿਹੜੇ ਮਾੜੇ ਬੰਦੇ ਬਾਰੇ ਇਨਫੋਰਮੇਸ਼ਨ ਦੇਵਾਂਗੇ ਤਾਂ ਹੀ ਅਸੀਂ ਕਾਰਵਾਈ ਕਰਾਂਗੇ, ਨਹੀਂ ਪਹੁੰਚ ਤਾਂ ਅਸੀਂ ਵੀ ਜਾਵਾਂਗੇ ਆਪਦੇ ਸੋਰਸਿਸ ਰਾਹੀਂ।
ਜੀ।
ਪਰ ਜੇ ਤੁਸੀਂ ਦੱਸੋ, ਸਾਨੂੰ ਖੁਸ਼ੀ ਹੋਏਗੀ ਵੀ ਤੁ ਤੁਹਾਡੇ ਵੱਲੋਂ ਇਨਫੋਰਮੇਸ਼ਨ ਆ ਰਹੀ ਹੈ, ਅਸੀਂ ਉਹ 'ਤੇ ਕਾਰਵਾਈ ਵੀ ਕਰਾਂਗੇ, ਉਹ 'ਤੇ ਉਹਨੂੰ ਉਹਨੂੰ ਅਸੀਂ ਪਰਚਾ ਵੀ ਦਰਜ ਕਰਾਂਗੇ ਜਿਹੜੇ।
ਸੋ ਬਹੁਤ ਮਿਹਰਬਾਨੀ। ਇਹ ਸਨ ਡੀਐਸਪੀ ਦਲਬੀਰ ਸਿੰਘ, ਅ, ਜਿਨ੍ਹਾਂ ਨੇ ਅ, ਆਪਣੇ ਵਿਚਾਰ ਰੱਖੇ ਨੇ ਕਿ ਕਿਸ ਤਰ੍ਹਾਂ ਦੇ ਜਿਹੜੀ ਨਸ਼ਿਆਂ ਨੂੰ ਠੱਲ ਪਾਈ ਜਾ ਸਕਦੀ ਹੈ।
ਚੋਰ ਇੱਕ ਹੁੰਦਾ ਤੇ ਪਿੰਡ ਨੂੰ ਸਾਰੇ ਨੂੰ ਤੰਗ ਕਰ ਦਿੰਦਾ ਜਦੋਂ ਰਾਤ ਨੂੰ ਆ ਜਾਂਦਾ। ਤੇ ਜੇ ਪੁਲਿਸ ਮੁਲਾਜ਼ਮ ਦੇ ਨਾਲ ਬੰਦੇ ਜਿੱਦੀ ਲੋਕ
ਸੋ ਦੇਖਦੇ ਹਾਂ ਕਿ ਠੱਠੀ ਭਾਈ ਦੇ ਵਿੱਚ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਚਰਚਾਵਾਂ ਸੀ ਕਿ ਇੱਥੇ ਬਹੁਤ ਨਸ਼ੇ ਦੇ ਸਮਗਲਰ ਨੇ, ਨਸ਼ਾ ਬਹੁਤ ਜ਼ਿਆਦਾ ਵਿਕਦਾ ਹੈ, ਸੋ ਉਹਨੂੰ ਕਿਵੇਂ ਠੱਲ ਪੈਂਦੀ ਹੈ ਜਾਂ ਅ, ਉਹ ਇਸੇ ਤਰ੍ਹਾਂ ਨਿਰੰਤਰ ਜਾਰੀ ਰਹਿੰਦਾ ਹੈ, ਸੋ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਕਿਸ ਤਰ੍ਹਾਂ ਦੇ ਹਾਲਾਤ ਆਉਣ ਵਾਲੇ ਦਿਨਾਂ ਦੇ ਵਿੱਚ ਅ, ਜਿਹੜੇ ਇੱਥੇ ਦੇਖਣ ਨੂੰ ਮਿਲਦੇ ਆ। ਸੋ ਫਿਲਹਾਲ ਜਿਹੜੀ ਹੈ ਪੁਲਿਸ ਵੱਲੋਂ ਅ, ਠੱਠੀ ਭਾਈ ਦੇ ਵਿੱਚ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਸੀਗਾ, ਜਿਸ ਦੇ ਦਰਮਿਆਨ ਕੁਝ ਜਿਹੜੇ ਅ, ਪਿੰਡ ਦੇ ਵਿੱਚ ਜਿਹੜੇ ਨੌਜਵਾਨ ਨਸ਼ੇ ਦਾ ਅ, ਧੰਦਾ ਕਰਦੇ ਨੇ, ਉਹਨਾਂ ਨੇ ਆਪਣੇ ਆਪ ਨੂੰ ਸੁਧਾਰਨ ਦਾ ਵੀ ਅ, ਜਿਹੜਾ ਪ੍ਰਣ ਲਿਆ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅ, ਜਿਹੜਾ ਅੱਜ ਦਾ ਸੈਮੀਨਾਰ ਕੀ ਰੰਗ ਦਿਖਾਉਂਦਾ ਹੈ, ਅ, ਇਹ ਆਉਣ ਵਾਲੇ ਅ, ਸਮੇਂ ਦੇ ਵਿੱਚ ਅ, ਅਸੀਂ ਇਹ ਗੱਲ ਛੱਡ ਦਿੰਦੇ ਹਾਂ। ਮਿਹਰਬਾਨੀ, ਧੰਨਵਾਦ ਜੀ।